ਸ਼੍ਰੋਮਣੀ ਅਕਾਲੀ ਦਲ ਹੈ ਜਿਹੜਾ, ਇਹ ਇੱਕ ਘੱਟ ਗਿਣਤੀ ਜਿਹੜੀ ਕੌਮ ਹੈ, ਸਿੱਖ ਕੌਮ, ਇਹ ਉਸ ਦੀ ਨੁਮਾਇੰਦਗੀ ਕਰਦਾ ਹੈ। ਜੇ ਕਿਸੇ ਦਾ ਕੇਸ ਕੱਟਿਆ, ਜਾਤੀ ਕੋਈ ਵੀ ਹੋਵੇ, ਕਿਸੇ ਨੂੰ ਕੋਈ ਪਤਾ ਨਹੀਂ, ਲੇਕਿਨ ਜੇ ਇਹਦੇ ਮੂੰਹ ਚੋਂ ਲਫ਼ਜ਼ ਪੰਜਾਬੀ ਦਾ ਨਿਕਲ ਗਿਆ ਤੇ ਫੇਰ ਵੀ ਉਸ ਨੂੰ ਕੁੱਟਮਾਰ ਹੋ ਗਈ ਹੈ। ਕਦੇ ਅਫਗਾਨਿਸਤਾਨ ਵਰਗਾ ਸੂਬਾ ਨਾ ਕਦੇ ਕਿਸੇ ਦੇ ਕਬਜ਼ੇ 'ਚ ਆਇਆ, ਨਾ ਕਦੇ ਆਉਣਾ ਹੈ। ਸਰ ਮਹਾਰਾਜਾ ਰਣਜੀਤ ਸਿੰਘ ਦਾ ਰਾਜ, ਜਿਹੜਾ ਦੁਨੀਆ 'ਚ ਧਰਮ ਨਿਰਪੱਖ ਰਾਜ, ਇੱਕ ਦੁਨੀਆ ਦਾ ਇੱਕ ਨੰਬਰ ਦਾ ਰਾਜ ਸੀ, ਅੱਜ ਵੀ ਯਾਦ ਕੀਤਾ ਜਾਂਦਾ ਹੈ। ਸ਼੍ਰੋਮਣੀ ਅਕਾਲੀ ਦਲ ਹੈ ਜਿਹੜਾ, ਇਹ ਇੱਕ ਘੱਟ ਗਿਣਤੀ ਜਿਹੜੀ ਕੌਮ ਹੈ, ਸਿੱਖ ਕੌਮ, ਇਹ ਉਸ ਦੀ ਨੁਮਾਇੰਦਗੀ ਕਰਦਾ ਹੈ। ਜਿੱਥੇ ਘੱਟ ਗਿਣਤੀ ਕੌਮ ਦੀ ਨੁਮਾਇੰਦਗੀ ਸਿੱਖ ਦੀ ਕਰਦਾ, ਉੱਥੇ ਸਿੱਖਾਂ ਦਾ ਇੱਕ ਧਰਮ ਹੈ ਜਿਹੜਾ ਵੱਖਰਾ ਧਰਮ ਹੈ, ਸਿੱਖ ਧਰਮ, ਇਹ ਉਸ ਦੀ ਵੀ ਤਾਬਿਆ ਚੱਲਦਾ ਹੈ, ਉਹਦੇ ਅਨੁਸਾਰ ਚੱਲਦਾ ਹੈ। ਅੱਜ ਜਿੱਥੇ ਸਾਡੇ ਧਰਮ 'ਤੇ ਹਮਲੇ ਹੋ ਰਹੇ ਨੇ, ਉਹ ਤੁਹਾਨੂੰ ਮੈਥੋਂ ਪਹਿਲਾਂ ਧਾਮੀ ਸਾਹਿਬ ਨੇ ਬਹੁਤ ਪਿਆਰ ਨਾਲ ਤਰੀਕੇ ਸਿਰ ਦੱਸੇ ਨੇ ਔਰ ਉਹਨਾਂ ਦਾ ਕੋਈ ਜਵਾਬ ਕਿਸੇ ਕੋਲ ਹੈ ਨਹੀਂ ਕਿ ਇਕੱਲੇ ਇਹ ਐ ਹੀ ਨਹੀਂ ਕਿ ਜਿਹਦੇ ਸਿਰ 'ਤੇ ਪੱਗ ਜਾਂ ਕੇਸ ਦਾੜ੍ਹੀ ਹੈ। ਜੇ ਕਿਸੇ ਦਾ ਕੇਸ ਕੱਟਿਆ, ਜਾਤੀ ਕੋਈ ਵੀ ਹੋਵੇ, ਕਿਸੇ ਨੂੰ ਕੋਈ ਪਤਾ ਨਹੀਂ, ਲੇਕਿਨ ਜੇ ਇਹਦੇ ਮੂੰਹ ਚੋਂ ਲਫ਼ਜ਼ ਪੰਜਾਬੀ ਦਾ ਨਿਕਲ ਗਿਆ ਤੇ ਫੇਰ ਵੀ ਉਸ ਨੂੰ ਕੁੱਟਮਾਰ ਹੋ ਗਈ ਹੈ। ਹੁਣ ਇਹ ਦੇਸ਼ ਦੇ ਹਾਲਾਤ ਕਿੱਧਰ ਨੂੰ ਜਾ ਰਹੇ ਨੇ, ਇਹਨਾਂ ਚੀਜ਼ਾਂ ਤੋਂ ਆਪਾਂ ਨੂੰ ਸਾਰਿਆਂ ਨੂੰ ਸਮਝਣਾ ਚਾਹੀਦਾ। ਤੁਸੀਂ ਵੀ ਦੇਸ਼ ਦੇ ਇੱਕ ਅੰਗ ਹੋ ਔਰ ਬੜੇ ਜ਼ਿੰਮੇਵਾਰ ਅੰਗ ਹੋ, ਤੁਹਾਡੇ 'ਤੇ ਵੀ ਇਹ ਸਾਰੀਆਂ ਚੀਜ਼ਾਂ ਲਾਗੂ ਹੁੰਦੀਆਂ ਨੇ, ਕਿਉਂਕਿ ਆਪਾਂ ਸਾਰੇ ਇਸ ਦੇਸ਼ ਦੇ ਸ਼ਹਿਰੀ ਹਾਂ। ਜੇ ਇੱਥੇ ਅਮਨ ਸ਼ਾਂਤੀ ਨਹੀਂ ਅਤੇ ਪਿਆਰ ਦਾ ਭਾਈਚਾਰਾ ਨਹੀਂ, ਸਾਰੀਆਂ ਜਿਹੜੀਆਂ ਕੌਮਾਂ ਰਲ ਕੇ ਨਹੀਂ ਆਪਾਂ ਬਸਾਂਗੇ, ਤਾਂ ਇਹ ਦੇਸ਼ ਚੱਲ ਕਿਵੇਂ ਸਕੇਗਾ? ਇਸ ਕਰਕੇ ਇਹ ਦੋਨੋਂ ਪੁਆਇੰਟ ਆ ਜਿਹੜੇ ਇਹਨਾਂ ਨੇ ਕਲੀਅਰਲੀ ਦੱਸੇ ਨੇ। ਮੈਂ ਸਿਰਫ ਤੁਹਾਨੂੰ ਇਹ ਕਹਿਣਾ ਹੈ ਕਿ ਕਈ ਵਾਰੀ ਬੜੀਆਂ ਵੱਖ-ਵੱਖ ਆਵਾਜ਼ਾਂ ਉੱਠਦੀਆਂ ਤੁਹਾਡੇ ਤੋਂ ਆਉਂਦੀਆਂ ਨੇ। ਇਹ ਜੋ ਅਸੀਂ ਮਤਾ ਕੀਤਾ ਹੈ, ਮਤੇ 'ਚ ਅਸੀਂ ਇਹੋ ਹੀ ਗੱਲ ਕਹੀ ਹੈ ਕਿ ਆਓ ਭਰਾਵੋ, Punjab ਦੇ ਵੱਡੇ ਵੱਡੇ ਮਸਲੇ ਨੇ, ਸਿੱਖ ਕੌਮ ਦੇ ਮਸਲੇ ਨੇ, ਸਾਡੇ ਧਰਮ ਦੇ ਮਸਲੇ ਨੇ, ਜੋ ਅਸੀਂ ਆਜ਼ਾਦੀ ਤੋਂ ਪਹਿਲਾਂ ਏਡੀ ਵੱਡੀ ਕੁਰਬਾਨੀ ਕਰਕੇ ਦਸ ਲੱਖ ਸਾਡੇ ਭੈਣ ਭਾਈ ਮਾਂ ਪਿਓ ਮਰਵਾ ਕੇ ਔਰ ਸਾਰੇ ਇੱਥੇ ਉੱਜੜ ਕੇ ਆ ਕੇ ਝੁੰਮੀਆਂ 'ਚ ਵਸੇ, ਸਾਨੂੰ ਕਿਸੇ ਨੇ ਕੋਈ ਹੈਲਪ ਨਹੀਂ ਕੀਤੀ। ਜੋ ਸਾਡੇ ਨਾਲ ਪਹਿਲਾਂ ਵਾਅਦੇ ਕੀਤੇ ਸੀ, ਉਹ ਸਾਰੇ ਵਾਅਦੇ ਮੁੱਕਰ ਗਏ। ਜੋ ਸਾਨੂੰ ਮਾਨ ਸਨਮਾਨ ਦੀਆਂ ਗੱਲਾਂ ਕੀਤੀਆਂ ਸੀ, ਬਹਾਦਰ ਕੌਮ ਹੈ, ਇਸ ਦੀ ਕੋਈ ਗੱਲ ਉਲਟਾਈ ਨਹੀਂ ਜਾਏਗੀ, ਜੋ ਇਸ ਦਾ ਧਰਮ ਹੈ ਉਹ ਸੁਰੱਖਿਅਤ ਹੋਏਗਾ। ਅੱਜ ਨਾ ਸਾਡਾ ਧਰਮ ਸੁਰੱਖਿਅਤ ਹੈ, ਨਾ ਸਾਡੀ ਕੌਮ ਸੁਰੱਖਿਅਤ ਹੈ, ਨਾ ਇਹ ਘੱਟ ਗਿਣਤੀ ਦਾ ਸੂਬਾ ਹੈ ਜਿਹੜਾ ਜੋ ਸਾਡਾ ਵਿਧਾਨ ਹੈ ਫੈਡਰਲ ਅਤੇ ਜਿਹੜਾ ਹੈ ਸਰਬ ਧਰਮ ਦਾ, ਕੋਈ ਇਸ ਧਰਮ ਦੇ ਵਿੱਚ ਧਰਮ 'ਚ ਵਿਸ਼ਵਾਸ ਨਹੀਂ ਰੱਖਦਾ ਸਾਡਾ ਵਿਧਾਨ। ਅਤੇ ਦੋਨੋਂ ਚੀਜ਼ਾਂ ਨਾ ਫੈਡਰਲ ਰਹਿ ਗਿਆ ਅਤੇ ਨਾ ਧ ਧਰਮ 'ਚ ਨਿਰਪੱਖ ਰਹਿ ਗਿਆ। ਅੱਜ ਧਰਮ 'ਤੇ ਵੀ ਅਸੀਂ ਇਕੱਲੇ ਹੀ ਨਹੀਂ, ਜਿੰਨੀਆਂ ਕਮਿਊਨਿਟੀਆਂ ਨੇ, ਮੁਸਲਮਾਨ ਹੈ, ਈਸਾਈ ਹੈ ਔਰ ਪਾਰਸੀ ਹੈ ਔਰ ਸਿੱਖ ਹੈ, ਸਾਰੇ ਦੁਖੀ ਆ ਕਿ ਹਰ ਥਾਂ ਦਖਲ ਦਿੱਤਾ ਜਾ ਰਿਹਾ ਹੈ। ਕਿਸ ਤਰ੍ਹਾਂ ਦੀਆਂ ਬੋਲੀਆਂ, ਕਿਸ ਤਰ੍ਹਾਂ ਦੇ ਐਮ ਪੀ, ਇਲੈਕਟਿਡ ਐਮ ਪੀ ਮੈਂ ਨਾਂ ਨਹੀਂ ਲੈਂਦਾ ਪਾਰਟੀ ਦਾ, ਲੇਕਿਨ ਤੁਹਾਡੇ ਸਭ ਦੇ ਸਾਹਮਣੇ ਕਿ ਕਿੰਨੀਆਂ ਕਿੰਨੀਆਂ ਉਹ ਇਸ ਤਰ੍ਹਾਂ ਦੀਆਂ ਸਪੀਚਾਂ ਕਰਦੇ ਨੇ ਜਿਹੜੀਆਂ ਤੇ ਤੁਰਤ ਹੀ ਅੱਗ ਲੱਗ ਜਾਏ ਸਾਰੇ ਦੇਸ਼ ਨੂੰ। ਇਸ ਕਰਕੇ ਮੈਨੂੰ ਸਮਝ ਨਹੀਂ ਆਉਂਦੀ ਕਿ ਦੇਸ਼ ਨੂੰ ਚਲਾਉਣ ਵਾਲੇ ਕਰਦੇ ਕੀ ਨੇ। ਇੱਕ ਏਡੀ ਬਹਾਦਰ ਕੌਮ ਜਿਹਨੇ ਸਦਾ ਇਸ ਕੌਮ ਦਾ ਦੁਨੀਆ 'ਚ ਡੰਕਾ ਵੱਜਦਾ, ਕਦੇ ਅਫਗਾਨਿਸਤਾਨ ਵਰਗਾ ਸੂਬਾ ਨਾ ਕਦੇ ਕਿਸੇ ਦੇ ਕਬਜ਼ੇ 'ਚ ਆਇਆ, ਨਾ ਕਦੇ ਆਉਣਾ। ਲੇਕਿਨ ਸ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਜਿਹੜਾ ਦੁਨੀਆ 'ਚ ਧਰਮ ਨਿਰਪੱਖ ਰਾਜ, ਇੱਕ ਦੁਨੀਆ ਦਾ ਇੱਕ ਨੰਬਰ ਦਾ ਰਾਜ ਸੀ, ਅੱਜ ਵੀ ਯਾਦ ਕੀਤਾ ਜਾਂਦਾ। ਔਰ ਉਸ ਦਾ ਹਰੀ ਸਿੰਘ ਨਲੂਆ ਜਰਨੈਲ ਜਿਹੜਾ ਐਡਾ ਬਹਾਦਰ ਸੀ, ਜਿਹਨੇ ਅਫਗਾਨਾਂ ਨੂੰ ਸਿੱਧੇ ਕੀਤਾ ਸੀ, ਅੱਜ ਤੱਕ ਉਹਦਾ ਨਾਂ ਲੈ ਕੇ ਮਊ ਮਾਂ ਜਦੋਂ ਬੱਚਾ ਰੋਂਦਾ ਤਾਂ ਉਹਨੂੰ ਅਫਗਾਨਿਸਤਾਨੀ ਜਿਹੜੀਆਂ ਬੀਬੀਆਂ ਨੇ ਉਹ ਕਹਿੰਦੀਆਂ ਮਾਊ ਆਜੂ, ਯਾਨੀ ਹਰੀ ਸਿੰਘ ਨਰੂ ਨਲੂਏ ਨੂੰ ਇੰਨਾ ਖਤਰਨਾਕ ਗਿਣਿਆ ਸੀ ਕਿ ਐਡਾ ਤਕੜਾ ਬਹਾਦਰ ਹੈ, ਆ ਗਿਆ ਤੇ ਪਤਾ ਨਹੀਂ ਕੀ ਕਰ ਦੇਗਾ, ਇੰਨੀ ਧਾਕ ਸੀ। ਅੱਜ ਉਸ ਕੌਮ ਨਾਲ ਹੋ ਕੀ ਰਿਹਾ? ਅੱਜ ਸਾਡੇ ਜੋ ਸਾਡੇ ਹੱਕ ਹੈ, ਫੈਡਰਲ ਸਿਸਟਮ ਤਾਂ ਖਤਮ ਹੋ ਹੀ ਗਿਆ, ਫਾਈਨੈਂਸ਼ੀਅਲ ਪਾਵਰ ਸਾਡੀਆਂ ਸਾਰੀਆਂ ਖਤਮ ਕਰਤੀਆਂ, ਲੇਕਿਨ ਨਾਲ ਦੀ ਨਾਲ ਸਾਡੇ ਧਰਮ 'ਤੇ ਹਮਲੇ ਹੋ ਗਏ। ਤੀਸਰੀ ਗੱਲ, ਜਿਹੜਾ ਸਾਡਾ ਛੋਟਾ ਜਿਹਾ ਸੂਬਾ ਹੈ, ਜਿੱਥੇ ਅਸੀਂ ਇਸ ਐਡੇ ਵੱਡੇ ਮੁਲਕ 'ਚ ਘੱਟ ਗਿਣਤੀ ਕੌਮ ਆ, ਉਹਦੇ ਸਾਰੇ ਹੀ ਮਸਲੇ ਉਲਝਾ ਤੇ ਨੇ। ਸਾਡਾ ਚੰ ਚੰਡੀਗੜ੍ਹ ਪੰਜਾਬੀ ਬੋਲਦੇ ਇਲਾਕੇ ਖੋਹ ਲਏ ਨੇ, ਸਾਡਾ ਦਰਿਆਵਾਂ ਦਾ ਪਾਣੀ ਜਿਹੜਾ ਸਾਡਾ ਖੋਹ ਲਿਆ ਅਤੇ ਔਰ ਰਹਿੰਦਾ ਖੂੰਹਦਾ ਜਿਹੜਾ ਡੈਮ ਸੀ ਉਹ 'ਤੇ ਦਿੱਲੀ ਨੇ ਆਪਣੇ ਬੰਦੇ ਭੇਜ ਕੇ ਕਬਜ਼ਾ ਕਰ ਲਿਆ। ਫਿਰ ਸਾਡੀਆਂ ਜਿਹੜੀਆਂ ਨਾਲ ਦੇ ਸੂਬੇ ਨੇ ਬਾਰਾਂ ਪਰਸੈਂਟ ਪੱਚੀ ਸਾਲ ਹੋ ਗਏ ਰਿਆਇਤਾਂ ਦੇ ਛੱਡੀਆਂ ਨੇ, ਸਾਡੀ ਪਾਕਿਸਤਾਨ ਬਾਰਡਰ ਬੰਦ ਕਰ ਛੱਡੀ ਹੈ। ਜੇ ਜੇ ਵਪਾਰ ਪਾਕਿਸਤਾਨ ਨਾਲ ਮਹਾਰਾਸ਼ਟਰ ਦੇ ਰਾਹੀਂ ਹੋ ਸਕਦਾ, ਗੁਜਰਾਤ ਦੇ ਰਾਹੀਂ ਹੋ ਸਕਦਾ, ਤਾਂ ਅਟਾਰੀ ਰਾਹੀਂ ਕਿਉਂ ਨਹੀਂ ਹੋ ਸਕਦਾ? ਕੀ ਤਕਲੀਫ ਹੈ ਅਟਾਰੀ ਅਟਾਰੀ ਖੋਲ੍ਹਣ ਦੀ? ਅੱਜ ਅਟਾਰੀ ਖੁੱਲ੍ਹ ਜੇ, ਇਕੱਲਾ Punjab ਨਹੀਂ, Punjab ਦੇ ਨਾਲ Haryana, ਰਾਜਸਥਾਨ, ਜੰਮੂ ਕਸ਼ਮੀਰ, ਦਿੱਲੀ, ਯੂਪੀ ਤੱਕ ਇਸ ਦਾ ਇੰਨਾ ਫਾਇਦਾ ਹੋਣਾ ਕਿ ਇੱਕਦਮ ਪੰਜ ਗੁਣਾ ਆਰਥਿਕ ਪੋਜੀਸ਼ਨ ਸਾਡੀ ਵੱਧ ਜਾਣੀ ਹੈ। ਸਾਨੂੰ ਲੋੜ ਹੀ ਕੋਈ ਨਹੀਂ ਝਾਕਣ ਦੀ ਕਿਸੇ ਪਾਸੇ ਇਹਨਾਂ ਵੱਲ। ਇਸ ਕਰਕੇ ਸਾਡੇ ਸਾਰੇ ਰਸਤੇ ਬੰਦ ਕੀਤੇ ਜਾ ਰਹੇ ਨੇ। ਔਰ ਮੈਂ ਹੈਰਾਨ ਆ ਕਿ ਦੇਸ਼ ਦੀ ਫੌਜ ਵੀ ਜਿਹੜਾ ਵਿਤਕਰਾ ਕੀਤਾ ਜਾ ਰਿਹਾ ਕਿ ਕਿਸੇ ਵੇਲੇ ਹੁੰਦੀ ਸੀ ਮੈਰਿਟ 'ਤੇ ਭਰਤੀ ਕਿ ਜਿਹੜਾ ਛੇ ਫੁੱਟ ਜਵਾਨ ਹੈ ਔਰ ਛੱਤੀ ਇੰਚ ਛਾਤੀ ਹੈ, ਅੱਜ ਕਹਿੰਦੇ ਨਾ ਇਹ ਤਾਂ ਆਬਾਦੀ ਦੇ ਬੇਸ 'ਤੇ ਹੋਏਗੀ, ਉੱਥੇ ਲੜਨਾ ਹੈ, ਸ਼ਹੀਦ ਹੋਣਾ ਹੈ, ਮਰਨਾ ਹੈ, ਅਤੇ ਤੁਸੀਂ ਜਾ ਕੇ ਉਸ 'ਤੇ ਵੀ ਆਬਾਦੀ 'ਤੇ ਕਰਤੀ ਹੈ। ਇਹ ਕਿਸੇ ਪਾਸੇ ਵੀ ਕੋਈ ਸਾਨੂੰ ਰਸਤਾ ਨਹੀਂ ਛੱਡਿਆ। ਆਰਥਿਕ ਤੌਰ 'ਤੇ ਸਾਨੂੰ ਤਬਾਹ ਕਰ ਰਹੇ ਨੇ, ਧਾਰਮਿਕ ਤੌਰ 'ਤੇ ਸਾਨੂੰ ਕਮਜ਼ੋਰ ਕਰ ਰਹੇ ਨੇ। ਔਰ ਜੋ ਇਹ ਬਹਾਦਰਾਂ ਦੀ ਇਸ ਦੀ ਪਾਰਟੀ ਹੈ, ਇਸ ਕੌਮ ਦੀ ਮਾਂ ਪਾਰਟੀ ਜਿਹਨੂੰ ਅਕਾਲੀ ਦਲ ਕਿਹਾ ਜਾਂਦਾ, ਉਸ ਨੂੰ ਇਹ ਕਮਜ਼ੋਰ ਕਰਨ ਦਾ ਕੋਸ਼ਿਸ਼ ਲੱਗੇ ਹੋਏ ਨੇ। ਅੱਜ ਜਿਹੜੇ ਲੋਕ ਵੱਖ ਵੱਖ ਬੋਲੀਆਂ ਬੋਲਦੇ ਨੇ, ਅਸੀਂ ਮਤੇ 'ਚ ਕਿਹਾ ਕਿ ਆਓ ਭਰਾਓ, ਜੇ ਤੁਹਾਡੇ ਮਨ 'ਚ ਦਰਦ ਹੈ, ਤੁਸੀਂ ਕਹਿ ਨੂੰ ਅਸੀਂ ਅਕਾਲੀ ਹਾਂ, ਉਹ ਅਕਾਲੀ ਹੋ ਨਹੀਂ ਸਕਦਾ। ਜਿਹੜਾ ਅਕਾਲੀ ਜਾ ਕੇ ਪਾਰਟੀ ਤੋਂ ਬਾਹਰ ਜਾ ਕੇ ਗੱਲ ਕਰਦਾ, ਉਹ ਅਕਾਲੀ ਨਹੀਂ ਕਹਾ ਸਕਦਾ। ਅਕਾਲੀ ਉਹ ਕਹਾ ਸਕਦਾ ਜਿਹੜਾ ਇੱਥੇ ਬੈਠੇ ਬੈਠ ਕੇ ਗੱਲ ਕਰੇ। ਔਰ ਮੈਂ ਕਹਿਣਾ ਬਤੌਰ ਸੈਕਟਰੀ ਜਨਰਲ ਪਾਰਟੀ ਦੇ ਜ਼ਿੰਮੇਵਾਰੀ ਨਾਲ ਕਿ ਆਓ ਵਿੱਚ ਬੈਠੋ, ਜਿਸ ਜਿਹੜਾ ਬੰਦਾ ਕਹਿੰਦਾ ਮੈਂ ਅਕਾਲੀ ਹਾਂ, ਰਾਏ ਦਿਓ। ਰਾਏ ਦੇ ਤਰੀਕਾ ਕੀ ਹੈ? ਇੱਕ ਪਰਿਵਾਰ ਹੈ, ਉਹਦੇ ਦਸ ਜੀ ਹੈ, ਉਸ ਦਸਾਂ ਜੀਆਂ 'ਚ ਵਖਰੇਵਾਂ ਹੋ ਜਾਂਦਾ। ਦੋ ਬੰਦੇ ਕਹਿੰਦੇ ਨਹੀਂ ਬਾਪੂ ਗੱਲ ਐ ਨਹੀਂ ਕਰਨੀ, ਬਾਪੂ ਕਹਿੰਦਾ ਨਹੀਂ ਪੁੱਤ ਐਂ ਕਰਨੀ ਹੈ, ਦੂਜਾ ਮੁੰਡਾ ਕਹਿੰਦਾ ਐਂ ਕਰਨੀ ਹੈ, ਚੰਗਾ ਭਾਈ ਆਪਾਂ ਰਾਏ ਕਰੋ। ਸਰਬਸੰਮਤੀ ਨਹੀਂ ਹੋਈ। ਫਿਰ ਕਹਿੰਦੇ ਦੋ ਮੁੰਡੇ ਕਿ ਨਹੀਂ ਜੀ ਇਹ ਤਾਂ ਇਹ ਗੱਲ ਠੀਕ ਨਹੀਂ। ਅੱਠ ਕਹਿੰਦੇ ਨਹੀਂ ਬਾਪੂ ਤੇਰੀ ਗੱਲ ਠੀਕ ਹੈ। ਫਿਰ ਬਾਪੂ ਦੀ ਗੱਲ ਜੇ ਅੱਠ ਕਹਿੰਦੇ ਤਾਂ ਉਹ ਮੰਨਣੀ ਪਊਗੀ, ਦੋ ਬੰਦਿਆਂ ਦੇ ਆਖੇ ਤਾਂ ਫਿਰ ਇਹ ਜੋ ਉਹਨਾਂ ਨੇ ਧੱਕਾ ਕਰਤਾ ਉਹੀ ਚੱਲੂਗਾ। ਇਹ ਦੇਸ਼ ਹੈ।
ਘਰ ਹੈ, ਸੂਬਾ ਹੈ, ਕਦੇ ਬਗੈਰ ਵਿਧਾਨ ਦੇ ਚੱਲਦਾ? ਇਹ ਰਜਿਸਟਰਡ ਪਾਰਟੀ ਹੈ, ਵਿਧਾਨਕ ਦੇ ਤੌਰ ਤੇ ਰਜਿਸਟਰਡ ਹੋਈ ਹੈ ਔਰ ਉਹਦੇ ਇੱਕ ਨੋਰਮ ਹੈ ਔਰ ਉਸ ਨੋਰਮ ਦੇ ਮੁਤਾਬਕ ਇਹ ਪਾਰਟੀ ਚੱਲ ਰਹੀ ਹੈ। ਕਮਿਸ਼ਨ ਕੋਲੇ ਉਹ ਸਾਡੀ ਸਾਡੇ ਡੈਲੀਗੇਟ ਹੈ, ਸਾਡੀ ਇਹ ਵਰਕਿੰਗ ਕਮੇਟੀ ਦੀ ਲਿਸਟ ਹੈ, ਸਾਰਾ ਕੁਝ ਉਹਨਾਂ ਕੋਲੇ ਹੈ। ਇੱਥੇ ਬੈਠੋ, ਆਓ, ਬੈਠ ਕੇ ਦਲੀਲ ਦਿਓ। ਜੇ ਤੁਹਾਡੀ ਦਲੀਲ 'ਚ ਵਜਨ ਹੈ, ਬਹੁਤ ਸੰਮਤੀ ਉਸ ਦਲੀਲ ਦੇ ਨਾਲ ਹੋ ਗਈ, ਤਾਂ ਬਲਵਿੰਦਰ ਪਹਿਲਾਂ ਕਹਿੰਦਾ ਕਿ ਉਹ ਗੱਲ ਮੰਨੀ ਜਾਏਗੀ।